ਦੋਸਤੋ, ਜੇਕਰ ਤੁਸੀਂ ਸਿਹਤਮੰਦ ਰਹਿਣਾ ਤਾਂ ਅੱਜ ਦੀ ਵੀਡੀਓ ਬਹੁਤ ਖਾਸ ਹੈ, ਜ਼ਰੂਰ ਦੇਖਿਓ ਤੇ ਆਪਣੇ ਪਿਆਰਾਂ ਨਾਲ ਸ਼ੇਅਰ ਵੀ ਕਰ ਦਿਓ। ਅੱਜ ਆਪਾਂ ਤੁਹਾਨੂੰ ਮਲੇਰਕੋਟਲਾ ਤੋਂ ਨਾਭਾ ਰੋਡ ਲੈ ਕੇ ਆਏ ਸੀ, ਪਿੰਡ ਉਪੋਕੀ, ਜਿਹੜਾ ਭੱਠਾ ਲੱਗਿਆ ਹੋਇਆ। ਰਸਤਾ ਦੇਖ ਲਓ, ਕਿਉਂਕਿ ਤੁਸੀਂ ਇਹ ਰਸਤੇ ਤੇ ਜ਼ਰੂਰ ਜਾਣਾ। ਇਹ ਤੋਂ ਅੱਗੇ ਜਾ ਕੇ ਨਾ ਬਿੰਜੋ ਕੀ ਕਲਾਂ ਨੂੰ ਰਸਤਾ ਮੁੜਦਾ ਤੇ ਮੋੜ ਤੇ ਹੈਗਾ ਦਾਰਾ ਸੀਮੈਂਟ ਸਟੋਰ। ਉਹ ਟਰਨ ਕਰਕੇ ਜਦੋਂ ਤੁਸੀਂ ਅੱਗੇ ਜਾਂਦੇ ਹੋ ਤਾਂ ਇੱਥੇ ਇੱਕ ਬਾਈ ਨੇ ਤੇਲ ਕੱਢਣ ਵਾਲਾ ਵਾਲੀ ਮਸ਼ੀਨ ਲਾਈ ਆ ਤੇ ਤੁਹਾਨੂੰ ਹੁਣ ਦੱਸਦੇ ਆ ਵੀ ਤੇਲ ਦਾ ਕੀ ਰੇਟ ਆ, ਕੀ ਫਾਇਦੇ ਨੇ।
ਪਹਿਲਾਂ ਕਨਸੈਪਟ ਦੇਖ ਲਓ ਸਾਰਾ। ਐਡੀ ਕੇ ਮਸ਼ੀਨ ਆ, ਪਰ ਐਡੀ ਕੁ ਮਸ਼ੀਨ ਤੁਹਾਨੂੰ ਜਮਾਂ ਸਿਹਤਮੰਦ ਕਰ ਦੂਗੀ। ਆਹ ਦੇਖੋ ਜੀ, ਇੱਧਰ ਸਰੋਂ ਪਾਈ ਜਾਂਦੇ ਨੇ। ਸਰੋਂ ਵੀ ਵੀਰੇ ਉਹਨਾਂ ਨੇ ਘਰ ਘਰ ਦੀ ਬੀਜੀ ਹੋਈ ਆ, ਕਹਿੰਦੇ ਸਾਡਾ ਖੇਤੀ ਦਾ ਕੰਮ ਹੈ। ਤੇ ਆਹ ਜਿਹੜਾ ਸਾਰਾ ਤੇਲ ਹੈ ਇੱਧਰੋਂ ਨਿਕਲਦਾ। ਤੇ ਬਾਕੀ ਹੁਣ ਜਾਣਕਾਰੀ ਆਪਾਂ ਲੈਂਦੇ ਆ ਭਰਾ ਤੋਂ। ਹਾਂਜੀ ਵੀਰੇ, ਅਸਲਾਮ ਅਲੈਕੁਮ ਜੀ।
ਵਾਲੇਕੁਮ ਸਲਾਮ ਵੀਰੇ।
ਤੇ ਵੀਰੇ, ਅਸੀਂ ਜਿਵੇਂ ਅੱਜ ਤੱਕ ਕੋਲੂ ਵੀ ਦੇਖੇ ਨੇ, ਸਪੈਲਰ ਵੀ ਦੇਖੇ ਨੇ ਤੇਲ ਕੱਢਦੇ, ਇਹ ਕਨਸੈਪਟ ਕੀ ਆ?
ਹਾਂਜੀ ਹਾਂ, ਇਹ COLD PRESS MACHINE ਆ ਵੀਰੇ, ਇਹ ਕੇਰਾਂ 'ਚ ਕੱਢਦੀ ਆ ਸਰੋਂ।
ਪਹਿਲਾਂ ਇਹਦੇ ਬਾਰੇ ਜਾਣਕਾਰੀ ਦਿਓ। ਠੀਕ ਹੈ। ਸਰੋਂ ਦਾ ਤੇਲ ਕੇਰਾਂ 'ਚ ਕੱਢਦੇ ਆ।
ਹਾਂਜੀ ਹਾਂ, ਕਿਵੇਂ ਕੋਲੂ ਪਹਿਲਾਂ ਤੀ ਉਹ 'ਚ ਬਾਰ-ਬਾਰ ਪੰਜ ਛੇ ਵਾਰ ਸਰੋਂ ਨਾਲ ਪਾਣੀ ਪਾਉਣਾ ਪੈਂਦਾ ਸੀ, ਉਹ ਅਗਲੇ ਨੂੰ ਅੱਧਾ ਦਾ ਪਾਣੀ ਵਗ ਜਾਂਦਾ ਸੀ।
ਹੂੰ, ਠੀਕ ਹੈ।
ਇਹ 'ਚ ਕੱਲੀ ਸਰੋਂ ਪੈਂਦੀ ਆ, ਪਾਣੀ ਨਹੀਂ ਜਮਾ ਵੀ ਪੈਂਦਾ।
ਅੱਛਾ, ਕੱਲੀ ਸੁੱਕੀ ਸਰੋਂ ਪੈਂਦੀ ਆ ਜਮਾ,
ਹਾਂ, ਪਾਣੀ ਜੇ ਪਾਉਨੇ ਆਪਾਂ ਇਹ ਜਾਮ ਹੋ ਜਾਂਦਾ।
ਜਾਮ ਹੋ ਜਾਂਦਾ। ਆ ਜੀ ਬਾਈ, ਦਿਖਾ ਦੀ ਮਾੜਾ ਜਿਹਾ।
ਹਾਂਜੀ, ਪਿਓਰ ਸਰੋਂ ਦਾ ਤੇਲ ਮਿਲੂਗਾ
ਸਰੋਂ ਪਾ ਰਹੇ ਨੇ, ਪਿਓਰ ਸਰੋਂ ਆ। ਦੇਖੋ ਜੀ, ਸੁੱਕੀ ਸਰੋਂ ਆ, ਜਮਾ ਸਰੋਂ ਸੁੱਕੀ ਆ।
ਇਹ 'ਚ।
ਠੀਕ ਹੈ। ਫਿਰ ਇਹ
ਬਸ ਇਹ ਜਾਣੀ ਕੋਲੂ 'ਚ ਪਾਣੀ ਨਹੀਂ ਪੈਂਦਾ, ਮੇਨ ਗੱਲ ਇਹ ਹੈ, ਲੋਕਾਂ ਨੂੰ ਮਿਲਾਵਟ ਨਹੀਂ ਮਿਲਦੀ, ਸੌ ਪਰਸੈਂਟ ਸ਼ੁੱਧ ਚੀਜ਼ ਮਿਲੂ।
ਸ਼ੁੱਧ ਚੀਜ਼ ਮਿਲੂਗੀ।
ਹਾਂ
ਠੀਕ ਹੈ। ਤੇ ਇਹ ਤੇਲ ਨਿਕਲਦਾ ਫਿਰ, ਜਿਵੇਂ ਆ ਤੇਲ ਦੇਖਦੇ ਆ, ਇਹਦੇ ਤਾਂ ਗਾਦ ਜੀ ਖਾਸੀ ਆਉਂਦੀ ਆ, ਹਨਾ?
ਹਾਂਜੀ ਹਾਂ, ਇੱਧਰ ਇਹ ਆਪਣਾ ਮਸ਼ੀਨ ਚੋਂ ਗਾਦ ਰਾਹੀਂ ਤੇਲ ਉਰੇ ਆ ਗਿਆ।
ਠੀਕ ਹੈ ਜੀ।
ਗਾਦ ਆਹ ਪਿਆ ਗਾਦ ਵਾਲਾ ਤੇਲ, ਫਿਰ ਅੱਗੇ ਆਪਾਂ ਨੇ ਉਹ ਲਾਇਆ ਫਿਲਟਰ।
ਅੱਛਾ, ਉਧਰ ਉਹਦੇ ਬਾਅਦ ਫਿਲਟਰ ਹੁੰਦਾ ਤੇਲ।
ਹਾਂ ਹਾਂ, ਉਹ ਫਿਲਟਰ ਵਾਲਾ ਤੇਲ ਫਿਲਟਰ ਕਰਕੇ ਦੇਣਾ। ਆਹ ਪਿਆ ਫਿਲਟਰ ਵਾਲਾ,
ਅੱਛਾ, ਆਹ ਫਿਲਟਰ ਵਾਲਾ ਪਿਆ, ਇਹ ਸਾਫ ਸੁਥਰਾ ਤੇਲ।
ਦੇਖ ਲਓ ਕਿੰਨਾ ਫਰਕ ਆ।
ਮਤਲਬ ਇਹ ਤੇਲ ਦੀ ਖਾਸੀਅਤ ਇਹ ਆ, ਦੇਖੋ ਜੀ, ਇੱਕ ਤਾਂ ਇਹਦੀ ਧਾਰ ਦੇਖੋ,
ਹਾਂਜੀ ਹਾਂਜੀ ਹਾਂਜੀ, ਇਹ ਪੂਰਾ ਐਨ ਦੇਖੋ ਆਹ ਪਿਆ ਉਹ ਬਿਨਾ ਫਿਲਟਰ ਤੋਂ, ਦੇਖੋ ਕਿੰਨਾ।
ਧਾਰ ਬਿਨਾ ਫਿਲਟਰ ਵਾਲਾ। ਆ ਬਹੁਤੇ ਲੋਕ ਤਾਂ ਫਿਲਟਰ ਵਾਲਾ, ਬਿਨਾ ਫਿਲਟਰ ਵਾਲਾ ਵੀ ਲੈ ਕੇ ਜਾਂਦੇ ਹੋਣਗੇ ਨਾ,
ਹਾਂਜੀ ਹਾਂ, ਉਹ ਅਗਲੇ ਦੀ ਚੁਆਇਸ ਆ ਕਿਹੜਾ ਲੈ ਕੇ ਜਾਣਾ, ਸਾਡੇ ਲੈ ਜਾਣ।
ਲੈ ਕੇ ਜਾ ਸਕਦਾ।
ਹਾਂਜੀ,
ਅੱਛਾ, ਜਿਵੇਂ ਆਪਾਂ ਨੇ ਕੋਲਡ ਪ੍ਰੈਸ ਲਿਖਿਆ ਹੋਇਆ, ਫਿਰ ਉਹ ਕੀ ਕਨਸੈਪਟ ਹੁੰਦਾ, ਉਹਦਾ ਕੀ ਫਾਇਦਾ ਲੋਕਾਂ ਨੂੰ?
ਇਹਦਾ ਆਇਆ ਕੋਲਡ ਪ੍ਰੈਸ ਦਾ ਮਸ਼ੀਨ ਪ੍ਰੈਸ਼ਰ ਵਾਲੀ ਹੈ, ਕੇਰਾਂ 'ਚ ਕੱਢੂਗੀ ਮਾਲ ਸਰੋਂ, ਕੇਰਾਂ 'ਚ ਆਹ ਦੀ ਖਲ ਬਣਾ ਕੇ ਇਹਨੇ ਬਾਹਰ ਕੱਢ ਦੇਣੀ ਹੈ।
ਅੱਛਾ, ਠੀਕ ਹੈ।
ਹਾਂਜੀ, ਇਹਨੇ ਪਿਓਰ ਚੀਜ਼ ਕੱਢਣੀ ਹੈ, ਇਹਦਾ ਪ੍ਰੈਸ਼ਰ ਆ ਜਾਣੀ ਆ ਕਿ ਉਰੋਂ।
ਪਿਓਰ ਚੀਜ਼ ਕੱਢਣੀ ਆ, ਜਿਵੇਂ ਆਪਾਂ ਦੇਖਦੇ ਹਾਂ ਸਪੈਲਰਾਂ ਨਾਲ ਜਾਂ ਕੋਲੂਆਂ ਨਾਲ ਜਿਹੜਾ ਤੇਲ ਨਿਕਲਦਾ ਨਾ, ਗਰਮ ਹੋ ਜਾਂਦਾ।
ਹਾਂ ਹਾਂਜੀ, ਕੋ ਹਾਂਜੀ ਹਾਂ
ਇਸੇ ਕਰਕੇ ਜੇ ਤੁਸੀਂ ਜਾਓਗੇ ਤਾਂ ਅੱਖਾਂ 'ਚ ਵੀ ਪੈਂਦਾ। ਪਰ ਇਹਦੇ 'ਚ ਦੇਖੋ ਜੀ, ਆਹ ਦੇਖੋ ਬਾਈ, ਆਹ ਕੈਮਰਾ ਮਾਰਦੀ, ਲਓ ਜੀ, ਆਹ ਤੇਲ ਨਿਕਲ ਕੇ ਆ ਰਿਹਾ ਤਾਂ ਬਿਲਕੁਲ ਠੰਡਾ, ਜਿਵੇਂ ਆਮ ਆਪਣਾ ਘਰ ਦੇ ਰੂਮ ਟੈਂਪਰੇਚਰ ਦਾ ਤੇਲ ਆ ਉਹੀ ਹੁੰਦਾ।
ਹਾਂਜੀ ਹਾਂ ਹਾਂਜੀ
ਮਤਲਬ ਇਹ ਤੋਂ ਬਿਲਕੁਲ ਠੰਡਾ ਤੇਲ ਨਿਕਲਦਾ, ਇਹਦੇ ਕਰਕੇ ਇਹਦੇ ਗੁਣ ਤੱਤ ਨਹੀਂ ਮਰਦੇ, ਹਨਾ, ਤੱਤ ਨਹੀਂ ਮਰਦੇ।
ਹਾਂਜੀ ਹਾਂ ਹਾਂਜੀ ਹਾਂ,
ਤੇ ਜਿਹੜਾ ਇੱਕ ਹੋਰ ਖਾਸੀਅਤ ਕੀ ਹੈ, ਜਿਹੜੀ ਖਲ ਨਿਕਲਦੀ ਆ, ਦੇਖੋ ਜੀ, ਆਹ ਸਾਰੀ ਖਲ ਮੌਕੇ ਦੀ ਨਿਕਲ ਰਹੀ ਆ।
ਖਲ ਪੂਰੀ ਵਧੀਆ ਐਨ ਪੂਰੀ ਵੀਰੇ, ਇੱਕ ਵਾਰ ਚ ਨਿਕਲਦੀ, ਆਏ ਨਹੀਂ ਹੈਗਾ ਕਿਤੇ ਫੂਸ ਪਾ ਦੂਜੇ ਕਿਵੇਂ ਰੈਡੀਮੇਡ ਜੀ ਲੈਣ ਜਾਂਦੇ ਆ, ਅੱਧਾ ਤਾਂ ਫੂਸ ਪਾ ਕੇ ਦਿੰਦੇ ਨੇ।
ਹਾਂ ਹਾਂ ਹਾਂ, ਅੱਧਾ ਤਾਂ ਇਹਦਾ ਇੱਕ ਫਾਇਦਾ ਕੀ ਆ, ਦੇਖੋ, ਆਹ ਦੇਖੋ ਜੀ।
ਇਹਦਾ ਪਿਓਰ ਆ, ਦੇਖੋ ਤੇਲ ਹੱਥਾਂ ਨੂੰ।
ਫਿਰ ਜਿਹੜਾ ਖਲ ਹੈ, ਪਿੰਡ ਪੁੰਡ ਵਾਲਿਆਂ ਨੇ ਲੈ ਕੇ ਗਏ ਨੇ, ਕੀਤੀ ਹੈ ਤਾਰੀਫ ਨੂੰ।
ਹਾਂਜੀ, ਖਲ ਤਾਂ ਵਾਧੂ ਆਰਡਰ ਬੁੱਕ ਨੇ, ਖਲ ਤਾਂ ਸਭ ਤੋਂ ਪੂਰੀ ਨਹੀਂ ਹੁੰਦੀ ਵੀਰੇ। ਹਾਂਜੀ ਹਾਂਜੀ ਹਾਂ, ਕਿਉਂਕਿ ਇੱਕ ਸ਼ੁੱਧ ਚੀਜ਼ ਕਿਤੇ ਕਿਤੇ ਮਿਲਦੀ ਆ, ਮਿਲਾਵਟ ਤਾਂ ਕਿੱਥੋਂ ਮਰਜ਼ੀ ਲੈ ਲਓ।
ਅੱਛਾ, ਪਿੰਡ 'ਚ ਹੀ ਪੂਰੀ ਨਹੀਂ ਹੁੰਦੇ। ਤੇ ਕਿਆ ਬਾਤ ਹੈ, ਮਤਲਬ ਸ਼ੁੱਧ ਚੀਜ਼ ਤਾਂ ਮਿਲਦੀ ਨਹੀਂ, ਕਿਤੋਂ ਮਰਜ਼ੀ ਲੈ ਲਓ। ਫਿਰ ਇਹਦਾ ਫਾਇਦਾ ਕੀ ਹੁੰਦਾ ਪਸ਼ੂਆਂ ਨੂੰ?
ਪਸ਼ੂਆਂ ਨੂੰ ਯਾਰ ਕੋਈ ਮੰਨ ਲਾ ਉਹ ਨਹੀਂ ਹੈਗਾ, ਨੁਕਸਾਨ ਨਹੀਂ ਹੈਗਾ, ਖਾਂਦੇ ਵਧੀਆ ਨੇ, ਦੁੱਧ ਵਧੀਆ ਦਿੰਦੇ ਨੇ।
ਖਾਂਦੇ ਵਧੀਆ ਨੇ, ਦੁੱਧ ਵਧੀਆ ਦਿੰਦੇ ਨੇ।
ਆਪਾਂ ਨੇ ਜਾਂ ਸੰਨੀ ਕਰਨੀ ਆ, ਮਲਾ ਪਾਣੀ 'ਚ ਸੱਟੋ ਜਦੀ ਰਲ ਜਾਂਦੀ ਆ, ਘੁਲ ਜਾਂਦੀ ਆ।
ਤੇ ਉਸ ਤੋਂ ਬਾਅਦ ਹੁਣ ਆਪਾਂ ਨੂੰ ਸਾਨੂੰ ਮਸ਼ੀਨ ਚਲਾ ਕੇ ਦਿਖਾ ਦਿਓ।
ਫਿਲਟਰ ਵਾਲੀ ਆ ਤੇ ਵੀਰੇ ਆਹ ਦੇਖੋ, ਇਧਰੋਂ ਆਹ ਗਾਦ ਵਾਲਾ ਤੇਲ ਆ, ਇਧਰੋਂ ਆ ਇਧਰੋਂ ਜਾ ਕੇ ਉਧਰ ਫਿਲਟਰ ਹੋ ਰਿਹਾ ਉਹ ਮਸ਼ੀਨਾਂ ਤੇ।
ਅੱਛਾ, ਗਾਦ ਵਾਲੇ ਤੇਲ 'ਚ ਜਿਹੜਾ ਪਾਈਪ ਲੱਗ ਜਾਣਾ, ਠੀਕ ਆ ਬਾਈ, ਦਿਖਾ ਦੀ।
ਆ ਜਾਓ ਚੈੱਕ ਕਰ।
ਠੀਕ ਹੈ। ਅੱਛਾ, ਇਧਰੋਂ ਪਾਈਪ ਲੱਗੇ ਹੋਏ ਨੇ, ਪਾਈਪ ਰਾਹੀਂ ਆ ਮਸ਼ੀਨ 'ਚ ਜਾਂਦਾ, ਇੱਥੋਂ ਫਿਰ ਅੰਦਰ ਪ੍ਰੈਸ ਕਰਦੀ ਹੈ। ਬਾਈ ਉਹਨਾਂ ਨੇ ਫਿਲਟਰ 'ਚ ਤੇਲ ਪਾਉਣਾ ਲਾਇਆ ਤੇ ਇਧਰੋਂ ਟੂਟੀਆਂ ਚੱਲ ਪਈਆਂ ਤੇ ਸਾਰਾ ਤੇਲ ਫਿਲਟਰ ਹੋ ਕੇ, ਜਿਵੇਂ ਗਾਦ ਵਾਲਾ ਤੇਲ ਨਿਕਲਦਾ ਸੀ, ਉਸ ਤੋਂ ਬਾਅਦ ਫਿਲਟਰ ਹੋ ਕੇ ਇਧਰੋਂ ਆਉਂਦਾ ਤੇ ਸ਼ੁੱਧ ਹੋ ਕੇ ਆ ਜਾਂਦਾ ਨਾ ਵੀਰੇ ਉਰੇ।
ਹਾਂਜੀ ਹਾਂ, ਪੂਰਾ ਐਨ ਸ਼ੁੱਧ ਹੁੰਦਾ। ਆਹ ਫਿਲਟਰ ਲੱਗਿਆ, ਆਹ ਦੇਖੋ ਤੇਲ ਤੇ ਆਹ ਗਾਦ ਨਿਕਲਦੀ ਆਹ ਪਈ ਆ ਕੱਢੀ,
ਆਹ ਫਿਲਟਰ ਹੁੰਦਾ ਤੇ ਇੱਧਰ ਤੇਲ ਨਿਕਲਦਾ, ਆਹ ਗਾਦ ਨਿਕਲਦੀ। ਫਿਰ ਇਹ ਗਾਦ ਦਾ ਕੀ ਕਰਦੇ ਹੋ?
ਤੇ ਗਾਦ ਆਪਾਂ ਖਲ ਚ ਮਿਲਾ ਦਾਨੇ ਆ।
ਅੱਛਾ, ਖਲ 'ਚ ਬਣਾ ਦਿੰਦੇ ਆ, ਜਿਹਦੇ ਨਾਲ ਮਤਲਬ ਖਾਲਾ ਜਿਹੜੀ ਹੋਰ ਜ਼ਿਆਦਾ ਫਾਇਦਾ ਕਰਦੀ ਆ ਪਸ਼ੂਆਂ ਨੂੰ।
ਹਾਂਜੀ ਹਾਂ, ਹਾਂਜੀ ਹਾਂ।
ਫਿਰ ਸਰੋਂ ਆਪਾਂ ਕਿੱਥੋਂ ਲੈਨੇ ਆ?
ਸਰੋਂ ਵੀਰੇ ਆਪਦੀ ਬੀਜੀ ਹੋਈ ਆ, ਕੁਛ ਪਿੰਡੋਂ ਲੈ ਲੈਣੇ ਅਸੀਂ ਆਪਦੇ ਹੀ। ਹਾਂਜੀ, ਜ਼ਿਮੀਂਦਾਰਾਂ ਤੋਂ।
ਠੀਕ ਹੈ, ਆਹ ਦੇਖ ਲਓ ਜੀ ਇੱਧਰ। ਅੱਛਾ, ਜ਼ਿਮੀਂਦਾਰਾਂ ਤੋਂ ਸਟੋਰ ਕੀਤੀ ਹੋਈ ਆ ਇੱਧਰ ਸਰੋਂ। ਤੇ ਸਰੋਂ ਵੀ ਜਿਹੜੀ ਹੈਗੀ ਆ ਪਹਿਲਾਂ ਸਾਫ਼ ਕਰਦੇ ਨੇ, ਉਹ ਪੱਖਾ ਲਾਇਆ ਹੋਇਆ, ਝਾਰਨੀ ਛਰਨੀ ਲਾਈ ਹੋਈ ਆ।
ਆਹ ਪੱਖਾ ਲੱਗਦਾ ਵੀਰੇ, ਆਹ ਦੇਖੋ, ਆਹ ਬਿਨਾਂ ਪੱਖੇ ਤੋਂ ਫੂਸ ਹੁੰਦਾ ਵਿੱਚ।
ਹਾਂ, ਬਿਨਾਂ ਪੱਖੇ ਤੋਂ ਜਿਹੜਾ ਫੂਸ ਹੋਊਗਾ,
ਆਹ ਦੇਖੋ ਫੂਸ ਹੋਊਗਾ ਵਿੱਚ, ਆਹ ਉਰੇ ਆ ਕੇ ਪੱਖਾ ਲੱਗੂ, ਨਿਕਲ ਜਾਣਾ।
ਫੂਸ ਸਾਰਾ ਨਿਕਲ ਜਾਣਾ ਅੱਡ।
ਆਹ ਦੇਖੋ ਫੂਸ ਕੱਢਤਾ, ਆਹ ਦੇਖੋ
ਤੇ ਆਹ ਦੇਖੋ ਜੀ, ਆਹ ਬਚ ਗਈ ਸਰੋਂ, ਫਿਰ ਇਹਦਾ ਨਿਕਲਦਾ ਤੇਲ।
ਆਹ ਪਈ ਆ, ਇਹਦਾ ਕੱਢਣਾ ਵੀਰੇ, ਪਿਓਰ ਚੀਜ਼ ਦੇਣੀ ਆ ਅਗਲੇ ਨੂੰ।
ਅਗਲੇ ਨੂੰ ਪਿਓਰ ਜਮਾ ਚੀਜ਼ ਦੇਣੀ ਆ।
ਜੇ ਅਗਲੇ ਪੈਸੇ ਲਾਉਣੇ ਨੇ, ਚੀਜ਼ ਵੀ ਪੂਰੀ ਵਧੀਆ ਦਵਾਂਗੇ, ਆਏ ਨਹੀਂ ਹੈਗਾ ਮਿਲਾਵਟ ਜੀ ਕਰਕੇ ਦੇਤਾ ਸਮਾਨ, ਉਹ ਕੰਮ ਨਹੀਂ। ਹਾਂ
ਤੇ ਜੇ ਕਿਸੇ ਨੇ ਘਾਣੀ ਕਢਵਾਉਣੀ ਹੋਵੇ ਉਹ ਵੀ ਕੱਢ ਦਾਂਗੇ।
ਹਾਂਜੀ ਹਾਂ ਵੀਰੇ, ਘਾਣੀ ਕਦੋਂ ਮਰਜ਼ੀ ਕਢਾ ਸਕਦਾ
ਘਾਣੀ ਮਤਲਬ ਇਹਨੂੰ ਬੜਾ ਟਾਈਮ ਨਹੀਂ ਲੱਗਦਾ ਨਾ ਘਾਣੀ ਕੱਢਣ ਨੂੰ, ਅੱਧੇ ਘੰਟੇ 'ਚ ਨਿਕਲ ਜਾਂਦੀ ਆ।
ਨਾ, ਪੰਦਰਾਂ ਵੀਹ ਮਿੰਟ, ਹੱਦ ਅੱਧਾ ਘੰਟਾ ਛੇਤੀ ਤੋਰ ਦਾਂਗੇ ਅਗਲੇ ਨੂੰ। ਹਾਂ ਮੂਰ।
ਠੀਕ ਹੈ। ਤੇ ਜੇਕਰ ਆਪਾਂ ਰੇਟ ਦੀ ਗੱਲ ਕਰ ਲਈਏ, ਇੱਕ ਤਾਂ ਆਪਣੇ ਕੋਲ ਖਲ ਮਿਲਦੀ ਆ, ਇੱਕ ਘਾਣੀ ਕੱਢਦੇ ਹੋ ਤੁਸੀਂ, ਇੱਕ ਤੇਲ ਮਿਲਦਾ, ਇੱਕ ਜੇ ਆਪਾਂ ਕਹਿ ਲਈਏ ਫਿਲਟਰ ਕਰਿਆ ਹੋਇਆ ਤੇਲ ਮਿਲਦਾ, ਕੀ ਰੇਟ ਕੀ ਹੈ ਇਹਨਾਂ ਦਾ?
ਹਾਂਜੀ ਹਾਂਜੀ ਹਾਂਜੀ। ਤੇਲ ਦਾ ਰੇਟ ਤਾਂ ਇੱਕ ਸੌ ਅੱਸੀ ਰੁਪਏ ਲੀਟਰ ਆ।
ਠੀਕ ਹੈ ਜੀ।
ਹਾਂਜੀ, ਖਲ ਹੈਗੀ ਆ ਤੇਤੀ ਰੁਪਏ ਕਿਲੋ।
ਅੱਛਾ, ਜਿਹੜੀ ਥਲ ਖਲ ਆਮ ਮਾਰਕੀਟ ਤੋਂ ਮਿਲਦੀ ਆ ਉਹੀ ਰੇਟ ਆ, ਤੇ ਕੁਆਲਿਟੀ ਉਹਦੇ ਨਾਲੋਂ ਕਿਤੇ ਜ਼ਿਆਦਾ ਅੱਪ ਹੈ।
ਹਾਂਜੀ ਹਾਂਜੀ
ਤੇਤੀ ਰੁਪਏ ਦੀ ਖਲ, ਕੁਆਲਿਟੀ ਦਾ ਖਲ ਦਾ ਤਾਂ ਦੇਖਣ ਤੇ ਹੀ ਪਤਾ ਲੱਗਦਾ।
ਹਾਂਜੀ, ਕੁਆਲਿਟੀ ਦਾ ਤਾਂ ਬਹੁਤ ਬਹੁਤ ਫਰਕ ਆ ਜੀ। ਹਾਂਜੀ, ਰੇਟ ਹੈਗਾ ਤੇਤੀ ਸੌ ਨੂੰ ਕੁਆਂਟਲ।
ਤੇਤੀ ਸੌ ਨੂੰ ਕੁਆਂਟਲ ਬਾਅਦ ਸ਼ਾਈਨਿੰਗ ਮਾਰਦੀ ਆ ਖਲ ਜਿਹੜੀ ਹੈਗੀ ਆ।
ਹਾਂਜੀ ਹਾਂ, ਆਹ ਦੇਖ ਚੱਲ ਲੈ ਹੱਥ।
ਠੀਕ ਹੈ। ਹਾਂ, ਤੇ ਉਦੋਂ ਬਾਅਦ ਜੇ ਆਪਾਂ ਤੇਲ ਦੀ ਗੱਲ ਕਰ ਲਈਏ, ਇਹਨਾਂ ਕੋਲੇ ਲੀਟਰ ਦੀ ਪੈਕਿੰਗ ਵੀ ਹੈਗੀ ਆ, ਦੋ ਲੀਟਰ ਦੀ ਪੈਕਿੰਗ ਵੀ ਆ, ਪੰਜ ਲੀਟਰ ਦੀ ਪੈਕਿੰਗ ਵੀ ਆ।
ਹਾਂਜੀ
ਇਹ ਤੋਂ ਬਾਅਦ ਜੇ ਜ਼ਿਆਦਾ ਲੈਣਾ ਤਾਂ ਉਹ ਵੀ ਜਿਹੜਾ ਹੈਗਾ ਤੁਹਾਨੂੰ ਜਿਹੜਾ ਆਰਡਰ ਹੈ ਉਹ ਪਹਿਲਾਂ ਲੈਣਾ ਪਊਗਾ, ਹਨਾ?
ਹਾਂਜੀ ਹਾਂ।
ਤੇ ਬਾਈ ਉਹਨੇ ਕਹਿੰਦੇ ਕਿਉਂਕਿ ਅਨਲਿਮਟਿਡ ਹੀ ਸਟਾਕ ਨਿਕਲਦਾ, ਇਹ ਨਹੀਂ ਹੈ ਵੀ ਅਸੀਂ ਕੱਢ ਕੱਢ ਕੇ ਸਟੋਰ ਕੀਤਾ ਹੋਇਆ। ਜਿੰਨਾ ਕਿ ਤੁਸੀਂ ਲੈਣਾ ਦੋ ਤਿੰਨ ਦਿਨ ਪਹਿਲਾਂ ਆਰਡਰ ਪਾ ਸਕਦੇ ਹੋ, ਘਾਣੀ ਕਢਾਉਣੀ ਹੋ ਉਹ ਵੀ ਇਹਨਾਂ ਨੂੰ ਦੇ ਕੇ ਜਾ ਸਕਦੇ ਹੋ।
ਬਾਕੀ ਘਾਣੀ ਦਾ ਰੇਟ ਆ ਪੰਜ ਰੁਪਏ।
ਪੰਜ ਰੁਪਏ ਦੇ ਕਰਦੇ ਹੋ ਘਾਣੀ, ਠੀਕ ਆ।
ਹਾਂਜੀ, ਪੰਜ ਰੁਪਏ ਕਿਲੋ ਆ ਘਾਣੀ, ਕਿਹਨੇ ਕਢਾਉਣੀ ਆ?
ਫਿਲਟਰ ਕਰਾਉਣਾ ਉਹਦਾ ਐਕਸਟਰਾ ਹੋਊਗਾ, ਠੀਕ ਹੈ, ਅਲੱਗਾ ਹੋ ਜਾਂਦਾ।
ਉਹਦਾ ਦੋ ਕੁ ਰੁਪਏ ਲਹਿਦਾ ਹੋ ਜਾਂਦੇ ਨੇ, ਬਾਹਲਾ ਨਹੀਂ ਹੈਗਾ ਜਾਣੀ ਉਹੀ।
ਮਤਲਬ ਰੇਟ ਜਿਹੜਾ ਆਮ ਆਪਾਂ ਕਹਿ ਦਈਏ ਆਮ ਨਾਲੋਂ ਰੇਟ ਵੀ ਘੱਟ ਹੈ, ਕੁਆਲਿਟੀ ਵੀ ਬਹੁਤ ਜ਼ਿਆਦਾ ਹੈ। ਜਿਹੜਾ ਤੇਲ ਨਿਕਲਦਾ, ਮਤਲਬ ਘਰਾਂ ਚੋਂ ਅਗਰ ਤੁਸੀਂ ਬਿਮਾਰੀਆਂ ਦੂਰ ਕਰਨੀਆਂ ਨੇ ਤਾਂ ਆਪਣਾ ਸਿਰਫ ਤੇਲ ਬਦਲ ਲਓ, ਬਹੁਤ ਸਾਰੀਆਂ ਬਿਮਾਰੀਆਂ ਤੁਹਾਡੇ ਘਰ ਚੋਂ ਦੂਰ ਹੋ ਜਾਣਗੀਆਂ।
ਹਾਂਜੀ
ਆਰਡਰ ਤੇਲ ਦਾ ਆਰਡਰ ਪਾਉਣਾ ਇਹਨਾਂ ਨੂੰ, ਜਾਂ ਘਾਣੀ ਕਢਾਉਣੀ ਆ, ਜਾਂ ਕੋਈ ਵੀ ਚੀਜ਼ ਦੀ ਜਾਣਕਾਰੀ ਲੈਣੀ ਆ, ਨੰਬਰ ਇਹਨਾਂ ਸਕਰੀਨ ਤੇ ਆ ਰਿਹਾ, ਇਹਦੇ ਤੇ ਕਾਲ ਕਰ ਸਕਦੇ ਹੋ। ਐਡਰੈਸ ਵੀ ਤੁਹਾਨੂੰ ਦਿਖਾਤਾ। ਤੇ ਐਂਡ ਦੇ ਵਿੱਚ ਇਹੀ ਕਹਾਂਗੇ ਵੀ ਅਗਰ ਤੁਸੀਂ ਆਪਣੇ ਘਰ ਚੋਂ ਬਿਮਾਰੀ ਦੂਰ ਕਰਨੀ ਆ ਤਾਂ ਸਿਰਫ ਤੇਲ ਬਦਲ ਲਓ, ਤੁਹਾਡੀਆਂ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ ਨੇ ਦੂਰ ਹੋ ਜਾਣਗੀਆਂ।
ਹਾਂਜੀ
ਵੀਰਾ ਮੇਰੇ ਨਾਲ ਪਹਿਲਾਂ ਦੱਸ ਰਿਹਾ ਸੀ, ਕਹਿੰਦਾ ਪਿੰਡ ਚੋਂ ਜਿਹੜੇ ਲੋਕ ਲੈ ਕੇ ਜਾਂਦੇ ਨੇ ਨਾ ਤੇਲ, ਬਹੁਤੇ ਲੋਕਾਂ ਦੇ ਜਿਹੜੇ ਪੇਟ ਦੀਆਂ ਪ੍ਰੋਬਲਮ ਸੀ ਉਹ ਦੂਰ ਹੋਣ ਲੱਗ ਗਈਆਂ, ਕਿਉਂਕਿ ਜਿਹੜਾ ਆਪਾਂ ਤੇਲ ਵਰਤਦੇ ਆ ਉਹ ਹੋਰ ਤਰ੍ਹਾਂ ਦਾ ਹੁੰਦਾ, ਕਿਵੇਂ ਦਾ ਹੁੰਦਾ ਆਪਾਂ ਨੂੰ ਨਹੀਂ ਪਤਾ ਲੱਗਦਾ।
ਹਾਂਜੀ ਹਾਂ ਹਾਂਜੀ ਹਾਂ
ਆਹ ਸਾਰਾ ਸਾਡੇ ਅੱਖਾਂ ਸਾਹਮਣੇ ਬਣਦਾ।
ਤੇ ਇਸ ਕਰਕੇ ਤੇਲ ਹੀ ਬਦਲ ਲਓ, ਬਹੁਤ ਸਾਰੀਆਂ ਬਿਮਾਰੀਆਂ ਤੋਂ ਤੁਹਾਡਾ ਛੁਟਕਾਰਾ ਮਿਲ ਜੂ, ਦਵਾਈਆਂ ਤੋਂ ਛੁਟਕਾਰਾ ਮਿਲ ਜੂ। ਤੇ ਬਾਕੀ ਮਿਲਦੇ ਰਹਾਂਗੇ, ਇਸ ਤਰ੍ਹਾਂ ਦੀਆਂ ਜਾਣਕਾਰੀ ਵਾਲੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਾਂਗੇ।